ਰਾਜਵੀਰ ਦੀ ਗੱਲ ਕਰੀਏ, ਫੋਰਟਿਸ ਹਸਪੀਟਲ ਦੇ ਵਿੱਚ ਦੁਪਹਿਰੇ 1:45 ਵਜੇ ਤੋਂ ਐਡਮਿਟ ਨੇ। ਸੁਧਾਰ ਨਹੀਂ ਹੋ ਰਿਹਾ, ਕੰਡੀਸ਼ਨ ਲਗਾਤਾਰ ਵਿਗੜੀ ਹੋਈ ਹੈ, ਕਿਉਂਕਿ ਜਿਸ ਢੰਗ ਦੀ ਇੰਜਰੀ ਹੈ, ਉਸ ਇੰਜਰੀ ਤੋਂ ਰਿਵਾਈਵ ਨਹੀਂ ਕਰ ਪਾ ਰਹੇ। Raj Kaur Gill ਅੰਦਰ ਗਏ ਸੀ, ਬਾਹਰ ਆਏ ਨੇ, ਅੱਖਾਂ ਦੇ ਵਿੱਚ ਅਥਰੂ ਹੈ, ਕਿਉਂਕਿ ਮਾਹੌਲ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਕਿ ਸਭ ਨੂੰ ਚਾਹਣ ਵਾਲਾ, ਸਭ ਦੇ ਦਿਲਾਂ ਤੇ ਰਾਜ ਕਰਨ ਵਾਲਾ ਅੱਜ ਬੇਸੁੱਧ ਪਿਆ ਹੈ, ਅੱਜ ਵੈਂਟੀਲੇਟਰ ਤੇ ਪਿਆ, ਹਰ ਕੋਈ ਅਰਦਾਸ ਕਰ ਰਿਹਾ। ਅੰਦਰ ਜਾ ਕੇ ਆਏ ਹੋ ਜੀ, ਕੀ ਕੰਡੀਸ਼ਨ ਹੈ?
ਬਸ ਕਹਿੰਦੇ ਹੁੰਦੇ ਆ ਕਿ ਭੈਣਾਂ ਦੀਆਂ ਤਾਂ ਦੁਆਵਾਂ ਹੀ ਆ, ਤੇ ਸਾਡੀਆਂ ਰਾਜਵੀਰ ਵੀਰ ਲਈ ਦੁਆਵਾਂ ਨੇ। ਕੰਡੀਸ਼ਨ ਉਹਨਾਂ ਦੀ ਜੋ ਵੀ ਹੋਵੇ, ਪਰ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਚਮਤਕਾਰ ਹੋ ਜੇ। ਠੀਕ ਆ, ਡਾਕਟਰ ਕਹਿ ਰਹੇ ਨੇ ਕਿ ਨਹੀਂ, ਕੋਈ ਉੱਦਾਂ ਦੀ ਮੂਵਮੈਂਟ ਤਾਂ ਨਹੀਂ ਹੈਗੀ, ਬਟ ਕਰਨ ਕਰਾਉਣ ਵਾਲਾ ਪਰਮਾਤਮਾ ਹੈ ਨਾ, ਤੇ ਸੱਚੇ ਪਾਤਸ਼ਾਹ ਸਾਡੀ ਤਾਂ ਇਹੀ ਅਰਦਾਸ ਆ ਵੀਰ ਦੇ ਲਈ, ਪਰਿਵਾਰ ਦੇ ਲਈ, ਤੇ ਉਹਨਾਂ ਦੇ ਮਿਸਿਸ ਵੀ ਕੋਲੇ ਬੈਠੇ ਹੋਏ ਆ, ਤੇ ਸਾਰੀ ਇੰਡਸਟਰੀ ਦੇ ਲੋਕ ਆ ਜਿਹੜੇ ਉਹ ਕੋਲੇ ਬੈਠੇ ਹੋਏ ਆ, ਤੇ ਸਾਰੇ ਪੰਜਾਬ ਦੀਆਂ ਦੁਆਵਾਂ, ਕਿਉਂਕਿ ਰਾਜਵੀਰ ਵੀਰ ਨੂੰ ਮੈਂ ਤਾਂ ਇੱਕ ਵਾਰੀ ਜ਼ਿੰਦਗੀ 'ਚ ਮਿਲੀ ਆ ਤੇ ਉਸ ਬੰਦੇ ਨੇ ਮੇਰੀ ਹੈਲਪ ਕੀਤੀ ਸੀਗੀ। ਮੈਂ ਇੱਕ ਵਾਰੀ ਐਕਟਿਵਾ ਤੋਂ ਡਿੱਗ ਗਈ ਤੇ ਵੀਰ ਮੈਨੂੰ ਲੈ ਕੇ ਹਸਪੀਟਲ ਗਏ ਸੀ। ਅੱਜ ਤਾਂ ਹੀ ਮਨ ਨਹੀਂ ਖੜਿਆ ਤੇ ਘਰੋਂ ਇੱਥੇ ਆਏ ਆ। ਬਾਕੀ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ। ਬਾਈਕ ਤਾਂ ਪੰਜ ਗਈਆਂ ਸੀ, ਹਨਾ, ਤੇ ਵੀਰ ਨੂੰ ਹੀ ਇਕੱਲੇ ਨੂੰ ਸੱਟ ਲੱਗੀ ਤੇ ਹੋਣੀ ਉਹਨਾਂ ਦੀ ਉੱਥੇ ਲੈ ਗਈ ਉਹਨਾਂ ਨੂੰ। ਸੱਟ ਕਾਫੀ ਆ, ਗੰਭੀਰ ਆ ਸੱਟ ਤਾਂ, ਦੇਖਣ ਤੋਂ, ਉਹਨਾਂ ਦੀ ਕੰਡੀਸ਼ਨ ਤੋਂ ਪਤਾ ਲੱਗ ਰਿਹਾ ਕਿ ਸੱਟ ਜ਼ਿਆਦੇ ਆ, ਤੇ ਬਾਕੀ ਮਾਲਕ ਦੀ ਜੋ
ਬ੍ਰੇਨ ਫੰਕਸ਼ਨਿੰਗ, ਨਰਵਸ ਸਿਸਟਮ ਜਿਹੜਾ ਉਹ ਕਹਿੰਦੇ ਪ੍ਰੋਪਰ ਕੰਮ ਨਹੀਂ ਕਰ ਰਿਹਾ ਹੁਣ।
ਹਾਂ, ਬ੍ਰੇਨ ਡਾਕਟਰਸ ਦਾ ਜਿਹੜਾ ਕਹਿਣਾ ਕਿ ਬ੍ਰੇਨ ਡੈੱਡ ਆ ਜਿਹੜਾ, ਜਾਂ ਮਤਲਬ ਜਿਹੜੀ ਹਾਂ, ਡਾਕਟਰਾਂ ਦਾ ਕਹਿਣਾ ਤੇ ਮਤਲਬ ਜੋ ਖਬਰਾਂ ਦੇਖ ਰਹੇ ਆ, ਵੇਖ ਕੇ ਆਏ ਅੰਦਰ, ਤੇ ਇਹ ਲੱਗਦਾ ਕਿ ਉੱਠਣਗੇ ਦੁਬਾਰਾ।
ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ। ਕੀ ਰੀਜ਼ਨ ਕੀ ਪ੍ਰੋਪਰ ਇਲਾਜ ਨਹੀਂ ਟਾਈਮ ਸਿਰ ਮਿਲ ਪਾਇਆ, ਜਿਸ ਢੰਗ ਦੀ ਇੰਜਰੀ ਸੀ?
ਹਾਂ, ਇਲਾਜ ਦੀ ਪ੍ਰੋਪਰ ਜ਼ਿਆਦਾ ਮੈਨੂੰ ਜਾਣਕਾਰੀ ਨਹੀਂ ਹੈ, ਪਰ ਜਿੰਨੀ ਕੁ ਗੱਲ ਪਤਾ ਲੱਗੀ ਹੈ ਕਿ ਪਹਿਲਾਂ ਪੰਚਕੂਲਾ ਲੈ ਕੇ ਗਏ, ਫਿਰ 32 ਵੀ ਲੈ ਕੇ ਆਏ ਤੇ ਫਿਰ ਵੀਰ ਨੂੰ ਇੱਥੇ ਫੋਰਟਿਸ 'ਚ ਲੈ ਕੇ ਆਏ, ਕਿਉਂਕਿ ਜਦੋਂ ਇਦਾਂ ਦੀ ਕੋਈ ਟ੍ਰੈਜਡੀ ਹੋ ਜਾਂਦੀ ਹੈ ਨਾ, ਕਾਫੀ ਮਤਲਬ ਗੰਭੀਰ ਜਿਹੜੀ ਟ੍ਰੈਜਡੀ ਜਦੋਂ ਹੋ ਜਾਂਦੀ ਹੈ, ਤੇ ਉਦੋਂ ਨਾਲ ਦਿਆਂ ਨੂੰ ਵੀ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ, ਕਿਉਂਕਿ ਸਾਡੇ ਤਾਂ ਆਪਦੇ ਘਰੇ ਬਣੀਆਂ ਨੇ ਤੇ ਇਹ ਚੀਜ਼ਾਂ ਦੇ ਵਿੱਚ ਸੱਚੀ ਮਤਲਬ ਬਾਕੀ ਮੈਂ ਤਾਂ ਇੱਕ ਭੈਣ ਹੋਣ ਦੇ ਨਾਤੇ ਸਾਰੇ ਪੰਜਾਬ ਨੂੰ ਇਹੀ ਗੱਲ ਕਹੂੰਗੀ, ਅਰਦਾਸ ਕਰੋ ਕਿ ਸ਼ਾਇਦ ਸਾਡੀ ਜ਼ਿੰਦਗੀ ਦਾ ਇੱਕ ਇੱਕ ਸੈਕਿੰਡ ਆ ਜਿਹੜਾ ਉਹ ਰੱਬ ਰਾਜਵੀਰ ਵੀਰ ਦੀ ਜ਼ਿੰਦਗੀ 'ਚ ਉਹਦੀ ਝੋਲੀ 'ਚ ਪਾ ਦੇਵੇ ਤੇ ਪਰਮਾਤਮਾ ਉਹਨਾਂ ਦੀ ਜਾਨ ਨੂੰ, ਕਿਉਂਕਿ ਪਰਮਾਤਮਾ ਦੇਣਦਾਰ ਆ ਜ਼ਿੰਦਗੀ ਨੂੰ, ਲੈਣ ਵਾਲੇ ਵੀ ਉਹੀ ਆ ਤੇ ਦੇਣ ਵਾਲੇ ਵੀ ਉਹੀ ਆ। ਅਰਦਾਸ ਕਰੋ ਘਰੇ ਬੈਠਿਆ ਕੋਈ ਚਮਤਕਾਰ ਹੋ ਜੇ ਵੀਰ ਦੇ ਲਈ।
ਗੱਲਬਾਤ ਹੋਈ ਹੈ?
ਨਹੀਂ, ਪਰਿਵਾਰ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਦੇ ਮਿਸਿਸ ਕੋਲੇ ਬੈਠੇ ਹੋਏ ਆ, ਉਹਨਾਂ ਦੇ ਜਿਹੜੇ ਨਾਲ ਵੀਰ ਜੀ ਹੋਰੀ ਆ, ਉਹ ਵੀ ਬਸ ਸਭ ਅੱਖਾਂ ਵੀ ਨਮ ਆ ਤੇ ਕੀ ਮਤਲਬ ਸ਼ਬਦ ਨਹੀਂ ਗੇ, ਸਮਝ ਨਹੀਂ ਆ ਰਹੀ ਵੀ ਕੀ ਕਹੀਏ। ਕਹਿੰਦੇ ਹੁੰਦੇ ਨਾ, ਉਹ ਸ਼ਬਦ ਮੂੰਹ ਚੋਂ ਕੱਢਣਾ ਨਹੀਂ ਚੰਗਾ ਲੱਗਦਾ। ਬਾਕੀ ਪਰਮਾਤਮਾ ਕਰੂਗਾ ਮਿਹਰ, ਲੱਗਦਾ ਭੈਣਾਂ ਦੀਆਂ ਦੁਆਵਾਂ, ਕਿਉਂਕਿ ਉਹਨਾਂ ਨੇ ਭੈਣ ਭਰਾਵਾਂ ਦੇ ਇੰਨੇ ਗਾਣੇ ਗਾਏ ਆ ਨਾ, ਤੇ ਅਸੀਂ ਵੀ, ਮੈਂ ਵੀ ਜ਼ਿੰਦਗੀ 'ਚ ਭਰਾ ਖੋਇਆ, ਆਪਦੇ ਪਤੀ ਖੋਇਆ। ਉਹਨਾਂ ਨੇ ਗਾਣਾ ਗਾਇਆ ਸੀ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ, ਦੁਨੀਆ ਕੁੱਲ ਵਸਦੀ ਆ, ਹਨਾ। ਕੋਈ ਨਹੀਂ, ਸਾਡੀਆਂ ਦੁਆਵਾਂ ਵੀਰ ਦੇ ਲਈ, ਸੱਚੇ ਪਾਤਸ਼ਾਹ ਉਹਨਾਂ ਨੂੰ ਉਮਰਾਂ ਬਖਸ਼ਣ, ਸਾਡੀਆਂ ਭੈਣਾਂ ਦੀਆਂ ਦੁਆਵਾਂ ਨੇ ਤੇ ਦੁਬਾਰਾ ਇੰਡਸਟਰੀ 'ਚ ਆ ਕੇ।
ਤੁਸੀਂ ਇੱਕ ਵਾਰ ਦੇ ਜ਼ਿਕਰ ਕੀਤਾ, ਇੱਕ ਵਾਰ ਮਿਲੇ ਸੀ, ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਹਸਪੀਟਲ ਲੈ ਕੇ ਗਏ ਸੀ, ਕੀ ਵਾਕਿਆ ਹੈ?
ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਸਿੰਘ ਸ਼ਹੀਦਾਂ ਗੁਰਦੁਆਰੇ ਦੇ ਅੱਗੇ ਖੜਦੇ ਸੀ ਤੇ ਬਾਈ ਜੀ ਡੇਲੀ ਸਿੰਘ ਸ਼ਹੀਦਾਂ ਗੁਰਦੁਆਰੇ ਆਉਂਦੇ ਆ ਮੱਥਾ ਟੇਕਣ ਆਪਦੇ ਪਰਿਵਾਰ ਦੇ ਨਾਲ। ਤੇ ਮੈਂ ਉੱਥੋਂ ਨਿਕਲੀ ਤੇ ਮੇਰਾ ਬੀਪੀ ਪਤਾ ਨਹੀਂ ਹਾਈ ਹੋਇਆ ਉਦੋਂ ਵੀ, ਇੱਕਦਮ ਨਾ ਮੈਨੂੰ ਐਕਟਿਵਾ ਤੇ ਬਲੈਕ ਆਊਟ ਜਿਹਾ ਹੋ ਗਿਆ ਤੇ ਮੇਰੇ ਨੋਜ਼ ਚੋਂ ਬਲੀਡਿੰਗ ਹੋਣ ਲੱਗੀ ਤੇ ਮੈਂ ਐਕਟਿਵਾ ਮਾੜੀ ਜਿਹੀ ਮੈਨੂੰ ਲੱਗਿਆ ਡੋਲਾ ਖਾਂਦੀ ਤੇ ਮੈਂ ਐਕਟਿਵਾ ਨਾ ਸਾਈਡ ਤੇ ਲਾ ਕੇ ਤੇ ਬੈਠ ਗਈ ਰੋਡ ਦੀ ਸਾਈਡ ਤੇ। ਜਦੋਂ ਮੈਂ ਬੈਠੀ ਤੇ ਮੈਨੂੰ ਬਾਈ ਜੀ ਦੀ ਗੱਡੀ ਆਈ ਤੇ ਉਹਨਾਂ ਨੇ ਵੇਖਿਆ ਵੀ ਕੁੜੀ ਕਿਸੇ ਪ੍ਰੋਬਲਮ ਦੇ ਵਿੱਚ ਆ ਵੀ ਜਿਹੜੀ ਬੈਠੀ ਹੈ, ਤੇ ਬਾਈ ਨੇ ਗੱਡੀ ਰੋਕੀ। ਉਹਨਾਂ ਨੇ ਮੈਨੂੰ ਦੇਖਿਆ ਤੇ ਨੋਜ਼ ਦੇ ਵਿੱਚੋਂ ਬਲੀਡਿੰਗ ਹੋ ਰਹੀ ਸੀ ਤੇ ਉਹਨਾਂ ਨੇ ਆਪਦੀ ਵਾਈਫ ਨੂੰ ਕਿਹਾ ਕਿ ਪਾਣੀ ਦੇ ਛੇਤੀ। ਤੇ ਜਦੋਂ ਮੈਂ ਮੂੰਹ ਤਾਂਹ ਨੂੰ ਕੀਤਾ, ਕਹਿੰਦੇ ਇਹ ਤਾਂ ਭੈਣ ਆ ਉਹੀ ਰਾਜ ਭੈਣ ਕਿਸਾਨੀ ਅੰਦੋਲਨ ਵਾਲੇ। ਤੇ ਮੈਨੂੰ ਛੇਤੀ ਛੇਤੀ ਮਤਲਬ ਉਹਨਾਂ ਨੇ ਹਸਪੀਟਲ ਲੈ ਕੇ ਗਏ। ਤੇ ਅੱਜ ਮੈਨੂੰ ਲੱਗਦਾ ਇਸੇ ਕਰਕੇ ਦਿਲ ਨੂੰ ਘਰੇ ਬੈਠਿਆਂ ਕੁਛ ਹੋਇਆ ਤੇ ਐਂ ਲੱਗਿਆ ਕਿ ਵੇਖ ਕੇ ਆਈਏ ਵੀਰ ਨੂੰ। ਤੇ ਅਸੀਂ ਤਾਂ ਭੈਣਾਂ ਅਰਦਾਸ ਹੀ ਕਰ ਸਕਦੀਆਂ। ਸਾਡੀ ਸ਼ਾਇਦ ਕਹਿੰਦੇ ਭੈਣਾਂ ਦੀ ਅਰਦਾਸ ਭਰਾਵਾਂ ਲਈ ਬਹੁਤ ਵਧੀਆ ਹੁੰਦੀ ਹੈ। ਤੇ ਮੈਂ ਕੁੱਲ ਪੰਜਾਬ ਨੂੰ ਹੱਥ ਜੋੜ ਕੇ ਕਹਿੰਦੀ ਆ, ਆਪਦੀ ਜ਼ਿੰਦਗੀ ਦਾ ਇੱਕ ਇੱਕ ਸੈਕਿੰਡ ਕਹੋ ਕਿ ਪਰਮਾਤਮਾ ਸਾਡੇ ਰਾਜਵੀਰ ਵੀਰ ਦੀ ਝੋਲੀ 'ਚ ਪਾ ਦੇ।
ਦੇਖੋ, ਬਿਲਕੁਲ ਉਹਨਾਂ ਨੂੰ ਮਿਲਣ ਵਾਲੇ ਇੱਥੇ ਪਹੁੰਚ ਰਹੇ ਨੇ, ਅੱਖਾਂ ਦੇ ਵਿੱਚ ਅੱਥਰੂ ਵੀ ਹੈਗੇ ਨੇ, ਦਿਲ ਦੇ ਵਿੱਚ ਅਰਦਾਸਾਂ ਵੀ ਹੈ ਔਰ ਹਰ ਕੋਈ ਇਹੀ ਕਹਿ ਰਿਹਾ ਕਿ ਅਰਦਾਸ ਕਰੋ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ ਔਰ ਆਹੀ ਅਰਦਾਸਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਤਾਰ ਵੀ ਜਾਂਦੀਆਂ ਨੇ। ਤੇ ਇਸੇ ਕਰਕੇ ਜਿਸ ਢੰਗ ਦੇ ਨਾਲ Raj Kaur Gill ਆਏ ਸੀ, ਇਸ ਤੋਂ ਇਲਾਵਾ ਹੋਰ ਕਈ ਸਿੰਗਰ ਆ ਰਹੇ ਨੇ ਜਿਹੜੇ ਲਗਾਤਾਰ ਉਹਨਾਂ ਨੂੰ ਵੇਖਣ ਲਈ ਆ ਰਹੇ ਨੇ। ਹਾਲਾਂਕਿ ਮੇਲ ਮਿਲਾਪ ਤੇ ਨਹੀਂ ਹੋ ਰਿਹਾ ਕਿਉਂਕਿ ਕ੍ਰਿਟੀਕਲ ਕੰਡੀਸ਼ਨ ਬਣੀ ਹੋਈ ਹੈ, ਬ੍ਰੇਨ ਡੈਡ ਦੀ ਸਿਚੁਏਸ਼ਨ ਬਣੀ ਹੋਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਮੁੜ ਤੋਂ ਜਿਹੜਾ ਫੋਰਟਿਸ ਹਸਪੀਟਲ ਹੈ ਉਹ ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਹੋਰ ਅਪਡੇਟ ਜਾਰੀ ਕਰਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਮੋਹਾਲੀ। ਰਾਜਵੀਰ ਦੀ ਗੱਲ ਕਰੀਏ, ਫੋਰਟਿਸ ਹਸਪੀਟਲ ਦੇ ਵਿੱਚ ਦੁਪਹਿਰੇ 1:45 ਵਜੇ ਤੋਂ ਐਡਮਿਟ ਨੇ, ਸੁਧਾਰ ਨਹੀਂ ਹੋ ਰਿਹਾ, ਕੰਡੀਸ਼ਨ ਲਗਾਤਾਰ ਵਿਗੜੀ ਹੋਈ ਹੈ ਕਿਉਂਕਿ ਜਿਸ ਢੰਗ ਦੀ ਇੰਜਰੀ ਹੈ ਉਸ ਇੰਜਰੀ ਤੋਂ ਰਿਵਾਈਵ ਨਹੀਂ ਕਰ ਪਾ ਰਹੇ। Raj Kaur Gill ਅੰਦਰ ਗਏ ਸੀ, ਬਾਹਰ ਆਏ ਨੇ, ਅੱਖਾਂ ਦੇ ਵਿੱਚ ਅਥਰੂ ਹੈ ਕਿਉਂਕਿ ਮਾਹੌਲ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਕਿ ਸਭ ਨੂੰ ਚਾਹਣ ਵਾਲਾ, ਸਭ ਦੇ ਦਿਲਾਂ ਤੇ ਰਾਜ ਕਰਨ ਵਾਲਾ ਅੱਜ ਬੇਸੁੱਧ ਪਿਆ ਹੈ, ਅੱਜ ਵੈਂਟੀਲੇਟਰ ਤੇ ਪਿਆ, ਹਰ ਕੋਈ ਅਰਦਾਸ ਕਰ ਰਿਹਾ। ਅੰਦਰ ਜਾ ਕੇ ਆਏ ਹੋ ਜੀ, ਕੀ ਕੰਡੀਸ਼ਨ ਹੈ?
ਬਸ ਕਹਿੰਦੇ ਹੁੰਦੇ ਆ ਕਿ ਭੈਣਾਂ ਦੀਆਂ ਤਾਂ ਦੁਆਵਾਂ ਹੀ ਆ, ਤੇ ਸਾਡੀਆਂ ਰਾਜਵੀਰ ਵੀਰ ਲਈ ਦੁਆਵਾਂ ਨੇ। ਕੰਡੀਸ਼ਨ ਉਹਨਾਂ ਦੀ ਜੋ ਵੀ ਹੋਵੇ, ਪਰ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਚਮਤਕਾਰ ਹੋ ਜੇ। ਠੀਕ ਆ, ਡਾਕਟਰ ਕਹਿ ਰਹੇ ਨੇ ਕਿ ਨਹੀਂ ਕੋਈ ਉੱਦਾਂ ਦੀ ਮੂਵਮੈਂਟ ਤਾਂ ਨਹੀਂ ਹੈਗੀ, ਬਟ ਕਰਨ ਕਰਾਉਣ ਵਾਲਾ ਪਰਮਾਤਮਾ ਹੈ ਨਾ, ਤੇ ਸੱਚੇ ਪਾਤਸ਼ਾਹ ਸਾਡੀ ਤਾਂ ਇਹੀ ਅਰਦਾਸ ਆ ਵੀਰ ਦੇ ਲਈ, ਪਰਿਵਾਰ ਦੇ ਲਈ, ਤੇ ਉਹਨਾਂ ਦੇ ਮਿਸਿਸ ਵੀ ਕੋਲੇ ਬੈਠੇ ਹੋਏ ਆ, ਤੇ ਸਾਰੀ ਇੰਡਸਟਰੀ ਦੇ ਲੋਕ ਆ ਜਿਹੜੇ ਉਹ ਕੋਲੇ ਬੈਠੇ ਹੋਏ ਆ, ਤੇ ਸਾਰੇ ਪੰਜਾਬ ਦੀਆਂ ਦੁਆਵਾਂ, ਕਿਉਂਕਿ ਰਾਜਵੀਰ ਵੀਰ ਨੂੰ ਮੈਂ ਤਾਂ ਇੱਕ ਵਾਰੀ ਜ਼ਿੰਦਗੀ 'ਚ ਮਿਲੀ ਆ ਤੇ ਉਸ ਬੰਦੇ ਨੇ ਮੇਰੀ ਹੈਲਪ ਕੀਤੀ ਸੀਗੀ। ਮੈਂ ਇੱਕ ਵਾਰੀ ਐਕਟਿਵਾ ਤੋਂ ਡਿੱਗ ਗਈ ਤੇ ਵੀਰ ਮੈਨੂੰ ਲੈ ਕੇ ਹਸਪੀਟਲ ਗਏ ਸੀ। ਅੱਜ ਤਾਂ ਹੀ ਮਨ ਨਹੀਂ ਖੜਿਆ ਤੇ ਘਰੋਂ ਇੱਥੇ ਆਏ ਆ। ਬਾਕੀ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ। ਬਾਈਕ ਤਾਂ ਪੰਜ ਗਈਆਂ ਸੀ ਹਨਾ, ਤੇ ਵੀਰ ਨੂੰ ਹੀ ਇਕੱਲੇ ਨੂੰ ਸੱਟ ਲੱਗੀ ਤੇ ਹੋਣੀ ਉਹਨਾਂ ਦੀ ਉੱਥੇ ਲੈ ਗਈ ਉਹਨਾਂ ਨੂੰ। ਸੱਟ ਕਾਫੀ ਆ, ਗੰਭੀਰ ਆ ਸੱਟ ਤਾਂ, ਦੇਖਣ ਤੋਂ ਉਹਨਾਂ ਦੀ ਕੰਡੀਸ਼ਨ ਤੋਂ ਪਤਾ ਲੱਗ ਰਿਹਾ ਕਿ ਸੱਟ ਜ਼ਿਆਦੇ ਆ, ਤੇ ਬਾਕੀ ਮਾਲਕ ਦੀ ਜੋ
ਬ੍ਰੇਨ ਫੰਕਸ਼ਨਿੰਗ, ਨਰਵਸ ਸਿਸਟਮ ਜਿਹੜਾ ਉਹ ਕਹਿੰਦੇ ਪ੍ਰੋਪਰ ਕੰਮ ਨਹੀਂ ਕਰ ਰਿਹਾ ਹੁਣ।
ਹਾਂ, ਬ੍ਰੇਨ ਡਾਕਟਰਸ ਦਾ ਜਿਹੜਾ ਕਹਿਣਾ ਕਿ ਬ੍ਰੇਨ ਡੈਡ ਆ ਜਿਹੜਾ, ਜਾਂ ਮਤਲਬ ਜਿਹੜੀ ਹਾਂ, ਡਾਕਟਰਾਂ ਦਾ ਕਹਿਣਾ ਤੇ ਮਤਲਬ ਜੋ ਖਬਰਾਂ ਦੇਖ ਰਹੇ ਆ, ਵੇਖ ਕੇ ਆਏ ਅੰਦਰ, ਤੇ ਇਹ ਲੱਗਦਾ ਕਿ ਉੱਠਣਗੇ ਦੁਬਾਰਾ।
ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ। ਕੀ ਰੀਜ਼ਨ ਕੀ ਪ੍ਰੋਪਰ ਇਲਾਜ ਨਹੀਂ ਟਾਈਮ ਸਿਰ ਮਿਲ ਪਾਇਆ ਜਿਸ ਢੰਗ ਦੀ ਇੰਜਰੀ ਸੀ?
ਹਾਂ, ਇਲਾਜ ਦੀ ਪ੍ਰੋਪਰ ਜ਼ਿਆਦਾ ਮੈਨੂੰ ਜਾਣਕਾਰੀ ਨਹੀਂ ਹੈ, ਪਰ ਜਿੰਨੀ ਕੁ ਗੱਲ ਪਤਾ ਲੱਗੀ ਹੈ ਕਿ ਪਹਿਲਾਂ ਪੰਚਕੂਲਾ ਲੈ ਕੇ ਗਏ, ਫਿਰ ਬੱਤੀ ਵੀ ਲੈ ਕੇ ਆਏ ਤੇ ਫਿਰ ਵੀਰ ਨੂੰ ਇੱਥੇ ਫੋਰਟਿਸ 'ਚ ਲੈ ਕੇ ਆਏ, ਕਿਉਂਕਿ ਜਦੋਂ ਇਦਾਂ ਦੀ ਕੋਈ ਟ੍ਰੈਜਡੀ ਹੋ ਜਾਂਦੀ ਹੈ ਨਾ, ਕਾਫੀ ਮਤਲਬ ਗੰਭੀਰ ਜਿਹੜੀ ਟ੍ਰੈਜਡੀ ਜਦੋਂ ਹੋ ਜਾਂਦੀ ਹੈ ਤੇ ਉਦੋਂ ਨਾਲ ਦਿਆਂ ਨੂੰ ਵੀ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ, ਕਿਉਂਕਿ ਸਾਡੇ ਤਾਂ ਆਪਦੇ ਘਰੇ ਬਣੀਆਂ ਨੇ ਤੇ ਇਹ ਚੀਜ਼ਾਂ ਦੇ ਵਿੱਚ ਸੱਚੀ ਮਤਲਬ ਬਾਕੀ ਮੈਂ ਤਾਂ ਇੱਕ ਭੈਣ ਹੋਣ ਦੇ ਨਾਂ ਤੇ ਸਾਰੇ ਪੰਜਾਬ ਨੂੰ ਇਹੀ ਗੱਲ ਕਹੂੰਗੀ, ਅਰਦਾਸ ਕਰੋ ਕਿ ਸ਼ਾਇਦ ਸਾਡੀ ਜ਼ਿੰਦਗੀ ਦਾ ਇੱਕ ਇੱਕ ਸੈਕਿੰਡ ਆ ਜਿਹੜਾ ਉਹ ਰੱਬ ਰਾਜਵੀਰ ਵੀਰ ਦੀ ਜ਼ਿੰਦਗੀ 'ਚ ਉਹਦੀ ਝੋਲੀ 'ਚ ਪਾ ਦੇਵੇ ਤੇ ਪਰਮਾਤਮਾ ਉਹਨਾਂ ਦੀ ਜਾਨ ਨੂੰ, ਕਿਉਂਕਿ ਪਰਮਾਤਮਾ ਦੇਣਦਾਰ ਆ ਜ਼ਿੰਦਗੀ ਨੂੰ, ਲੈਣ ਵਾਲੇ ਵੀ ਉਹੀ ਆ ਤੇ ਦੇਣ ਵਾਲੇ ਵੀ ਉਹੀ ਆ। ਅਰਦਾਸ ਕਰੋ ਘਰੇ ਬੈਠਿਆ ਕੋਈ ਚਮਤਕਾਰ ਹੋ ਜੇ ਵੀਰ ਦੇ ਲਈ।
ਗੱਲਬਾਤ ਹੋਈ ਹੈ?
ਨਹੀਂ, ਪਰਿਵਾਰ ਨਾਲ ਮੇਰੀ ਕੋਈ ਗੱਲਬਾਤ ਨਹੀਂ। ਉਹਨਾਂ ਦੇ ਮਿਸਿਸ ਕੋਲੇ ਬੈਠੇ ਹੋਏ ਆ, ਉਹਨਾਂ ਦੇ ਜਿਹੜੇ ਨਾਲ ਵੀਰ ਜੀ ਹੋਰੀ ਆ ਉਹ ਵੀ ਬਸ ਸਭ ਅੱਖਾਂ ਵੀ ਨਮ ਆ ਤੇ ਕੀ ਮਤਲਬ ਸ਼ਬਦ ਨਹੀਂ ਗੇ, ਸਮਝ ਨਹੀਂ ਆ ਰਹੀ ਵੀ ਕੀ ਕਹੀਏ। ਕਹਿੰਦੇ ਹੁੰਦੇ ਨਾ ਉਹ ਸ਼ਬਦ ਮੂੰਹ ਚੋਂ ਕੱਢਣਾ ਨਹੀਂ ਚੰਗਾ ਲੱਗਦਾ। ਬਾਕੀ ਪਰਮਾਤਮਾ ਕਰੂਗਾ ਮਿਹਰ, ਲੱਗਦਾ ਭੈਣਾਂ ਦੀਆਂ ਦੁਆਵਾਂ, ਕਿਉਂਕਿ ਉਹਨਾਂ ਨੇ ਭੈਣ ਭਰਾਵਾਂ ਦੇ ਇੰਨੇ ਗਾਣੇ ਗਾਏ ਆ ਨਾ, ਤੇ ਅਸੀਂ ਵੀ, ਮੈਂ ਵੀ ਜ਼ਿੰਦਗੀ 'ਚ ਭਰਾ ਖੋਇਆ, ਆਪਦੇ ਪਤੀ ਖੋਇਆ। ਉਹਨਾਂ ਨੇ ਗਾਣਾ ਗਾਇਆ ਸੀ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ, ਦੁਨੀਆ ਕੁੱਲ ਵਸਦੀ ਆ, ਹਨਾ। ਕੋਈ ਨਹੀਂ, ਸਾਡੀਆਂ ਦੁਆਵਾਂ ਵੀਰ ਦੇ ਲਈ, ਸੱਚੇ ਪਾਤਸ਼ਾਹ ਉਹਨਾਂ ਨੂੰ ਉਮਰਾਂ ਬਖਸ਼ਣ, ਸਾਡੀਆਂ ਭੈਣਾਂ ਦੀਆਂ ਦੁਆਵਾਂ ਨੇ ਤੇ ਦੁਬਾਰਾ ਇੰਡਸਟਰੀ 'ਚ ਆ ਕੇ।
ਤੁਸੀਂ ਇੱਕ ਵਾਰ ਦੇ ਜ਼ਿਕਰ ਕੀਤਾ, ਇੱਕ ਵਾਰ ਮਿਲੇ ਸੀ, ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਹਸਪੀਟਲ ਲੈ ਕੇ ਗਏ ਸੀ, ਕੀ ਵਾਕਿਆ ਹੈ?
ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਸਿੰਘ ਸ਼ਹੀਦਾਂ ਗੁਰਦੁਆਰੇ ਦੇ ਅੱਗੇ ਖੜਦੇ ਸੀ ਤੇ ਬਾਈ ਜੀ ਡੇਲੀ ਸਿੰਘ ਸ਼ਹੀਦਾਂ ਗੁਰਦੁਆਰੇ ਆਉਂਦੇ ਆ ਮੱਥਾ ਟੇਕਣ ਆਪਦੇ ਪਰਿਵਾਰ ਦੇ ਨਾਲ। ਤੇ ਮੈਂ ਉੱਥੋਂ ਨਿਕਲੀ ਤੇ ਮੇਰਾ ਬੀਪੀ ਪਤਾ ਨਹੀਂ ਹਾਈ ਹੋਇਆ ਉਦੋਂ ਵੀ, ਇੱਕਦਮ ਨਾ ਮੈਨੂੰ ਐਕਟਿਵਾ ਤੇ ਬਲੈਕ ਆਊਟ ਜਿਹਾ ਹੋ ਗਿਆ ਤੇ ਮੇਰੇ ਨੋਜ਼ ਚੋਂ ਬਲੀਡਿੰਗ ਹੋਣ ਲੱਗੀ ਤੇ ਮੈਂ ਐਕਟਿਵਾ ਮਾੜੀ ਜਿਹੀ ਮੈਨੂੰ ਲੱਗਿਆ ਡੋਲਾ ਖਾਂਦੀ ਤੇ ਮੈਂ ਐਕਟਿਵਾ ਨਾ ਸਾਈਡ ਤੇ ਲਾ ਕੇ ਤੇ ਬੈਠ ਗਈ ਰੋਡ ਦੀ ਸਾਈਡ ਤੇ। ਜਦੋਂ ਮੈਂ ਬੈਠੀ ਤੇ ਮੈਨੂੰ ਬਾਈ ਜੀ ਦੀ ਗੱਡੀ ਆਈ ਤੇ ਉਹਨਾਂ ਨੇ ਵੇਖਿਆ ਵੀ ਕੁੜੀ ਕਿਸੇ ਪ੍ਰੋਬਲਮ ਦੇ ਵਿੱਚ ਆ ਵੀ ਜਿਹੜੀ ਬੈਠੀ ਹੈ, ਤੇ ਬਾਈ ਨੇ ਗੱਡੀ ਰੋਕੀ। ਉਹਨਾਂ ਨੇ ਮੈਨੂੰ ਦੇਖਿਆ ਤੇ ਨੋਜ਼ ਦੇ ਵਿੱਚੋਂ ਬਲੀਡਿੰਗ ਹੋ ਰਹੀ ਸੀ ਤੇ ਉਹਨਾਂ ਨੇ ਆਪਦੀ ਵਾਈਫ ਨੂੰ ਕਿਹਾ ਕਿ ਪਾਣੀ ਦੇ ਛੇਤੀ। ਤੇ ਜਦੋਂ ਮੈਂ ਮੂੰਹ ਤਾਂਹ ਨੂੰ ਕੀਤਾ, ਕਹਿੰਦੇ ਇਹ ਤਾਂ ਭੈਣ ਆ ਉਹੀ ਰਾਜ ਭੈਣ ਕਿਸਾਨੀ ਅੰਦੋਲਨ ਵਾਲੇ। ਤੇ ਮੈਨੂੰ ਛੇਤੀ ਛੇਤੀ ਮਤਲਬ ਉਹਨਾਂ ਨੇ ਹਸਪੀਟਲ ਲੈ ਕੇ ਗਏ। ਤੇ ਅੱਜ ਮੈਨੂੰ ਲੱਗਦਾ ਇਸੇ ਕਰਕੇ ਦਿਲ ਨੂੰ ਘਰੇ ਬੈਠਿਆਂ ਕੁਛ ਹੋਇਆ ਤੇ ਐਂ ਲੱਗਿਆ ਕਿ ਵੇਖ ਕੇ ਆਈਏ ਵੀਰ ਨੂੰ।
ਤੇ ਅਸੀਂ ਤਾਂ ਭੈਣਾਂ ਅਰਦਾਸ ਹੀ ਕਰ ਸਕਦੀਆਂ। ਸਾਡੀ ਸ਼ਾਇਦ ਕਹਿੰਦੇ ਭੈਣਾਂ ਦੀ ਅਰਦਾਸ ਭਰਾਵਾਂ ਲਈ ਬਹੁਤ ਵਧੀਆ ਹੁੰਦੀ ਹੈ। ਤੇ ਮੈਂ ਕੁੱਲ ਪੰਜਾਬ ਨੂੰ ਹੱਥ ਜੋੜ ਕੇ ਕਹਿੰਦੀ ਆ, ਆਪਦੀ ਜ਼ਿੰਦਗੀ ਦਾ ਇੱਕ ਇੱਕ ਸੈਕਿੰਡ ਕਹੋ ਕਿ ਪਰਮਾਤਮਾ ਸਾਡੇ ਰਾਜਵੀਰ ਵੀਰ ਦੀ ਝੋਲੀ 'ਚ ਪਾ ਦੇ।
ਦੇਖੋ, ਬਿਲਕੁਲ ਉਹਨਾਂ ਨੂੰ ਮਿਲਣ ਵਾਲੇ ਇੱਥੇ ਪਹੁੰਚ ਰਹੇ ਨੇ, ਅੱਖਾਂ ਦੇ ਵਿੱਚ ਅਥਰੂ ਵੀ ਹੈਗੇ ਨੇ, ਦਿਲ ਦੇ ਵਿੱਚ ਅਰਦਾਸਾਂ ਵੀ ਹੈ ਔਰ ਹਰ ਕੋਈ ਇਹੀ ਕਹਿ ਰਿਹਾ ਕਿ ਅਰਦਾਸ ਕਰੋ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ ਔਰ ਆਹੀ ਅਰਦਾਸਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਤਾਰ ਵੀ ਜਾਂਦੀਆਂ ਨੇ। ਤੇ ਇਸੇ ਕਰਕੇ ਜਿਸ ਢੰਗ ਦੇ ਨਾਲ Raj Kaur Gill ਆਏ ਸੀ, ਇਸ ਤੋਂ ਇਲਾਵਾ ਹੋਰ ਕਈ ਸਿੰਗਰ ਆ ਰਹੇ ਨੇ ਜਿਹੜੇ ਲਗਾਤਾਰ ਉਹਨਾਂ ਨੂੰ ਵੇਖਣ ਲਈ ਆ ਰਹੇ ਨੇ। ਹਾਲਾਂਕਿ ਮੇਲ ਮਿਲਾਪ ਤੇ ਨਹੀਂ ਹੋ ਰਿਹਾ ਕਿਉਂਕਿ ਕ੍ਰਿਟੀਕਲ ਕੰਡੀਸ਼ਨ ਬਣੀ ਹੋਈ ਹੈ, ਬ੍ਰੇਨ ਡੈਡ ਦੀ ਸਿਚੁਏਸ਼ਨ ਬਣੀ ਹੋਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਮੁੜ ਤੋਂ ਜਿਹੜਾ ਫੋਰਟਿਸ ਹਸਪੀਟਲ ਹੈ ਉਹ ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਹੋਰ ਅਪਡੇਟ ਜਾਰੀ ਕਰਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਮੋਹਾਲੀ।